ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਗੁਰਬਾਣੀ ਦਾ ਇਹ ਕਥਨ ਸਾਨੂੰ ਦੱਸਦਾ ਹੈ ਕਿ ਪਾਣੀ ਕੁਦਰਤ ਦਾ ਅਨਮੋਲ ਤੋਹਫਾ ਹੈ ਤੇ ਸਾਡੇ ਜੀਵਨ ਦਾ ਆਧਾਰ ਹੈ। ਇਹ ਜੋ ਰੱਬ ਦਾ ਝਰਨਾ ਤੁਸੀਂ ਵੇਖ ਰਹੇ ਹੋ, ਹਜ਼ਾਰਾਂ ਸਾਲਾਂ ਤੋਂ ਪਹਾੜਾਂ ਤੋਂ ਵਗ ਰਿਹਾ ਇਹ ਪਾਣੀ, ਜਿਸ ਦਾ ਤੁਪਕਾ ਤੁਪਕਾ ਭਰਨ ਲਈ ਲੋਕ ਆਪਣੇ ਬਰਤਨ ਲੈ ਕੇ ਤੜਕੇ ਹੀ ਆ ਜਾਂਦੇ ਨੇ। shimla ਦੇ ਪਹਾੜਾਂ ਕੋਲ Tara devi ਦੇ ਪਹਾੜ ਤੇ ਸਕਾਊਟ ਟ੍ਰੇਨਿੰਗ ਸੈਂਟਰ ਨੂੰ ਜਾਂਦਿਆਂ ਦੁੱਗਲ ਕਾਟੇਜ ਅਤੇ ਮਲੋਗ ਪਿੰਡ ਦੇ ਨੇੜੇ ਇਸ ਪਾਣੀ ਨੂੰ ਲੋਕ ਅਨਮੋਲ ਤੇ ਸਿਹਤ ਲਈ ਬਹੁਤ ਲਾਭਦਾਇਕ ਦੱਸਦੇ ਨੇ। ਸ਼ਰਬਤ ਤੋਂ ਮਿੱਠਾ ਇਹ ਪਾਣੀ ਸੈਲਾਨੀਆਂ ਲਈ ਵੀ ਖਿੱਚ ਦਾ ਕਾਰਨ ਹੈ। ਪੱਧਰੇ ਇਲਾਕਿਆਂ 'ਚ ਰਹਿਣ ਵਾਲਿਆਂ ਨੂੰ ਇਹ ਵੀ ਦੱਸਦਾ ਹੈ ਕਿ ਪਾਣੀ ਦੇ ਤੁਪਕੇ ਦੀ ਕੀ ਕੀਮਤ ਹੁੰਦੀ ਹੈ। ਇਸ ਇਲਾਕੇ ਦੇ ਲੋਕ ਦੱਸਦੇ ਨੇ ਕਿ ਸੈਂਕੜੇ ਸਾਲਾਂ ਤੋਂ ਵਗ ਰਿਹਾ ਇਹ ਪਾਣੀ ਸਾਡੇ ਲਈ ਵਰਦਾਨ ਹੈ। ਸੋ ਸਾਨੂੰ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਪਾਣੀ ਦੇ ਤੁਪਕੇ ਦੀ ਕੀ ਕੀਮਤ ਹੁੰਦੀ ਹੈ। ਸੋ ਸਾਨੂੰ ਪਾਣੀ ਦੀ ਇੱਕ ਇੱਕ ਬੂੰਦ ਨੂੰ ਕਿਸ ਤਰ੍ਹਾਂ ਸੰਭਾਲਣਾ ਚਾਹੀਦਾ ਹੈ। ਰੱਬ ਦਾ ਇਹ ਝਰਨਾ ਇਹੋ ਸਾਨੂੰ ਸਿਖਾ ਰਿਹਾ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਜਿਤ ਹਰਿਆ ਸਭ ਕੋਏ।